ਹਾਂਜੀ, ਆਸਾ ਰਾਗ ਵਿੱਚ ਭਗਤ ਜੀ ਦਾ ਇੱਕ ਹੋਰ ਸ਼ਬਦ ਹੈ ਜੋ ਇਹਨਾਂ ਦਾ ਆਸਾ ਰਾਗ ਦਾ ਆਖਰੀ ਸ਼ਬਦ ਹੈ ਜੀ। ਆਸਾ ਪਾਰ ਬ੍ਰਹਮ ਜੇ ਚੀਨਸ ਚੀਨਸੀ, ਆਸਾ ਤੇ ਨਾ ਭਾਵਸੀ, ਰਾਮਾ ਭਗਤੈ ਚੇਤੀਅਲੇ ਅਚਿੰਤ ਮਨ ਰਾਖਸੀ।
ਹਾਂ, ਜਿਹੜੇ ਆਸਾ ਜਿਹੜੀ ਹੈਗੀ ਹੈ ਚਿੱਤ ਵਿੱਚ ਨਹੀਂ ਰੱਖਦੇ।
ਹੂੰ ਹੂੰ ਹੂੰ
ਹਾਂ, ਕੀ ਪੰਕਤੀ ਸੀ? ਅੱਧੀ ਪੰਕਤੀ ਪੜੋ।
ਪਾਰ ਬ੍ਰਹਮ ਜੇ ਚੀਨਸੀ, ਆਸਾ ਤੇ ਨਾ ਭਾਵਸੀ।
ਹਾਂ ਹਾਂ, ਜਿਹੜੇ ਪਾਰ ਬ੍ਰਹਮ ਦੀ ਖੋਜ 'ਚ ਲੱਗ ਜਾਂਦੇ ਨੇ,
ਹਾਂਜੀ।
ਉਹਨਾਂ ਦੇ ਅੰਦਰ ਇੱਛਾ ਪੈਦਾ ਹੋਣੀ ਉਹਨਾਂ ਨੂੰ ਚੰਗੀ ਹੁੰਦੀ, ਇੱਛਾ ਪੈਦਾ ਹੀ ਨਹੀਂ ਹੁੰਦੀ
ਹੂੰ ਹੂੰ
ਉਹਨਾਂ ਨੂੰ। ਇੱਛਾ ਕੋਈ ਭੁੱਖ ਰਹਿੰਦੀ ਹੋਈ ਨਹੀਂ
ਹੂੰ
ਉਹਨਾਂ ਦੇ ਅੰਦਰ। ਕੋਈ ਇੱਛਾ ਪੈਦਾ ਹੋਵੇ ਉਹਨਾਂ ਨੂੰ ਬੇਚੈਨ ਕਰਦੀ ਹੈ ਸਗੋਂ, ਐ ਕਹੋ।
ਠੀਕ ਹੈ ਜੀ।
ਜੇ ਕੋਈ ਆਵਾਜ਼ ਮਾਰ ਦੇਵੇ ਉਹਨਾਂ ਨੂੰ ਬੇਚੈਨੀ ਮਹਿਸੂਸ ਕਰਦੇ ਨੇ,
ਹੂੰ ਹੂੰ
ਕਿਉਂਕਿ ਉਹ ਜਿਹੜੇ ਕੰਮ 'ਚ ਲੱਗੇ ਹੁੰਦੇ ਨੇ ਉਹ 'ਚ ਉਹਨਾਂ ਨੂੰ ਆਨੰਦ ਹੁੰਦਾ, ਉਹ ਤੋਂ ਟੁੱਟਦੇ ਨੇ ਤਾਂ ਉਹਨਾਂ ਨੂੰ ਬੇਚੈਨੀ ਹੁੰਦੀ ਹੈ।
ਹੂੰ
ਪਾਰ ਬ੍ਰਹਮ ਦੀ ਖੋਜ ਦੇ ਵਿੱਚ ਲੱਗਿਆ ਹੋਇਆ ਆਦਮੀ ਜਦੋਂ ਡਿਸਟਰਬ ਹੁੰਦਾ ਉਹ ਬੇਚੈਨ ਹੋ ਜਾਂਦਾ, ਇੱਛਾ ਡਿਸਟਰਬ ਕਰਦੀ ਹੈ ਉਹਨੂੰ।
ਹੂੰ ਹੂੰ ਹੂੰ
ਇੱਛਾ ਨਹੀਂ ਚੰਗੀ ਲੱਗਦੀ ਅੰਦਰ ਪੈਦਾ ਹੋਈ ਹੋਈ ਇੱਛਾ ਤੇ ਨਾ ਭਾਵ ਸੀ।
ਹੂੰ
ਪਿਆਸ ਲੱਗੀ ਵੀ ਬੁਰੀ ਲੱਗਦੀ ਹੈ, ਭੁੱਖ ਲੱਗੀ ਵੀ ਬੁਰੀ ਲੱਗਦੀ ਹੈ,
ਹੂੰ ਠੀਕ ਹੈ ਜੀ।
ਇੱਛਾ ਪੈਦਾ ਹੋਣੀ ਬੁਰੀ ਲੱਗਦੀ ਹੈ ਕਿ ਉਹ ਤਾਂ ਤੋੜਦੀ ਹੈ ਉਹਨੂੰ।
ਹੂੰ ਹੂੰ ਠੀਕ ਹੈ ਜੀ।
ਸੰਸਾਰ ਦੇ ਵਿੱਚ ਉਹਦੀ ਕੋਈ ਇੱਛਾ ਨਹੀਂ ਰਹਿੰਦੀ, ਕੋਈ ਰੁਚੀ ਨਹੀਂ ਰਹਿੰਦੀ ਸੰਸਾਰ
ਹੂੰ ਹੂੰ ਠੀਕ ਹੈ ਜੀ।
ਜੀ।
ਰਾਮਾ ਭਗਤੈ ਚੇਤੀਅਲੇ ਅਚਿੰਤ ਮਨ ਰਾਖਸੀ।
ਜਿਹਨੂੰ ਰਾਮ ਭਗਤ ਨੇ ਚੇਤਨ ਕਰਤਾ, ਜਿਹੜਾ ਰਾਮ ਭਗਤ ਵਿੱਚ ਜਾਗਿਆ ਆ,
ਹੂੰ ਹੂੰ
ਰਾਮ ਭਗਤ ਦੇ ਦੌਰਾਨ ਹੀ ਜਾਗਦਾ ਹੈ।
ਹੂੰ ਹੂੰ
ਬਸ ਅਚਿੰਤ ਮਨ ਰੱਖਦੀ, ਉਹਦੇ ਵਿੱਚ ਚਿੰਤਾ ਪੈਦਾ ਹੀ ਨਹੀਂ ਹੁੰਦੀ।
ਹੂੰ ਹੂੰ
ਚਿੰਤਾ ਪੈਦਾ ਹੋਣੀ, ਆਸਾ ਪੈਦਾ ਹੋਣੀ ਇੱਕੋ ਹੀ ਗੱਲ ਹੈ।
ਠੀਕ ਹੈ ਜੀ।
ਆਸਾ ਜਾਂ ਪੈਦਾ ਹੁੰਦੀ ਹੈ, ਚਿੰਤਾ ਦਾ ਰੂਪ ਧਾਰਨ ਕਰ ਲੈਂਦੀ ਹੈ। ਜਦੇ
ਹੂੰ ਹੂੰ
ਆਸ਼ਾ ਆਸਾ ਇੱਛਾ ਜੋ ਪੈਦਾ ਹੁੰਦੀ ਹੈ ਚਿੰਤਾ ਦਾ ਰੂਪ, ਕਿਉਂ? ਇੱਛਾ ਦੀ ਪੂਰਤੀ ਵਾਸਤੇ ਚਿੰਤਾ।
ਹੂੰ ਹੂੰ
ਜਿਹਨਾਂ ਦੇ ਅੰਦਰ ਆਸਾ ਪੈਦਾ ਹੀ ਨਹੀਂ ਹੁੰਦੀ, ਉਹ ਚਿੰਤਾ ਉਹਨਾਂ ਦੇ ਅੰਦਰ ਪੈਦਾ ਹੀ ਨਹੀਂ ਹੁੰਦੀ, ਅਚਿੰਤ ਰਹਿੰਦੇ ਨੇ।
ਹੂੰ ਹੂੰ ਠੀਕ ਹੈ ਜੀ। ਕੈਸੇ ਮਨ ਤਰੇਗਾ ਰੇ ਸੰਸਾਰ ਸਾਗਰ ਬਿਖੇ ਕੋ ਬਨਾ, ਝੂਠੀ ਮਾਇਆ ਦੇਖ ਕੇ ਭੂਲਾ ਰੇ ਮਨਾ ਰਹਾਉ।
ਇਹ ਮਨ ਮੇਰੇ, ਤੂੰ ਇਹ ਸੰਸਾਰ ਸਾਗਰ ਨੂੰ ਕਿਵੇਂ ਤਰ ਲਏਗਾ?
ਹੂੰ ਹੂੰ
ਤੂੰ ਮਜ਼ਾਕ ਹੈ ਤਰਨਾ ਹੈ।
ਹੂੰ
ਤਰਨਾ ਦਾ ਵੈਸੇ ਵਿਸ਼ਾ ਹੀ ਨਹੀਂ ਹੈ, ਸਿੱਖ ਹੁਣ ਵਿਦਵਾਨਾਂ ਨੇ ਛੱਡਿਆ।
ਹੂੰ ਹੂੰ
ਪ੍ਰਚਾਰ ਸਾਡੇ ਸੰਸਾਰ ਤਰਨਾ ਵਿਸ਼ਾ ਹੀ ਰੱਖਿਆ ਸੀ, ਪਰ ਇਹਦਾ ਪਤਾ ਹੀ ਹੈ ਨਾ, ਭਗਤਾਂ ਨੇ ਤਾਂ ਉਹੀ ਗੱਲ ਕਹਿਣੀ ਹੈ।
ਹੂੰ ਹੂੰ
ਇਹਨੂੰ ਕਹਿੰਦੇ
ਹਾਂਜੀ। ਕੈ ਕੈਸੇ ਮਨ ਤਰੇਗਾ ਰੇ ਸੰਸਾਰ ਸਾਗਰ ਬਿਖੈ ਕੋ ਬਨਾ।
ਪਤਾ ਬੋਲੋ ਤੁਸੀਂ, ਇਹ ਵੇਖਿਆ ਦਾ ਵੇਖਿਆ ਰੂਪ ਹੈ ਸੰਸਾਰ ਸਾਗਰ, ਇਹਨੂੰ ਕਿਵੇਂ ਤਰੇਗਾ?
ਹੂੰ
ਵੇਖਿਆ ਰੂਪ ਹੈ, ਵਨ ਰੂਪ ਨੂੰ ਕਹਿੰਦੇ ਨੇ ਵਨ,
ਹੂੰ ਠੀਕ ਹੈ ਜੀ।
ਰੰਗ ਵਨ।
ਹੂੰ ਹੂੰ
ਇਹ ਵੇਖਿਆ ਰੂਪ ਸਾਗਰ, ਇਹਨੂੰ ਕਿਵੇਂ ਤਰੇਗਾ ਤੂੰ? ਇਹ ਬੜਾ ਔਖਾ ਹੈ।
ਹੂੰ ਬਨਾ ਦਾ ਮਤਲਬ ਕੀ ਹੋਏਗਾ?
ਹਾਂਜੀ,
ਜਲ ਹੋਏਗਾ, ਪਾਣੀ ਹੋਏਗਾ। ਬਿਖੈ ਕੋ ਬਨਾ, ਸੰਸਾਰ ਸਾਗਰ ਬਿਖੈ ਕੋ ਬਨਾ।
ਵਨ ਵਨ ਜਿਹੜਾ ਲਫ਼ਜ਼ ਹੈ ਨਾ, ਵਨ ਰੂਪ ਨੂੰ ਕਹਿੰਦੇ ਨੇ।
ਨਾ, ਇਹ ਬੱਬੇ ਨਾਲ, ਬੱਬੇ ਨਾਲ ਹੈ ਬਨਾ।
ਵੇਖਿਆ ਦਾ ਬਣਿਆ ਹੋਇਆ ਕਹਿ ਲੋ,
ਹੂੰ ਹੂੰ ਠੀਕ ਹੈ ਜੀ।
ਮਾਇਆ ਦਾ ਵਿਖਿਆ ਕਹਿੰਦੇ ਮਾਇਆ, ਮਾਇਆ ਤੋਂ ਬਣਿਆ ਹੋਇਆ।
ਹੂੰ ਹੂੰ
ਵਿਖਿਆ ਹੀ ਆ ਸਾਰੀ, ਵਿਖਿਆ ਦਾ ਹੀ ਬਣਿਆ ਹੋਇਆ, ਵਿਖਿਆ ਦੇ ਰੂਪ ਹੀ ਨੇ ਸਾਰੇ।
ਹੂੰ
ਬਣਿਆ ਹੋਇਆ ਵੀ ਰੂਪ 'ਚ ਆ ਜਾਂਦਾ।
ਹੂੰ ਹੂੰ
ਆਪਾਂ ਚੀਜ਼ ਬਣਿਆ ਹੋਇਆ ਕਹਿੰਦੇ ਉਹ ਵੀ ਰੂਪ ਹੀ ਹੈ, ਜੋ ਚੀਜ਼ ਬਣ ਗਈ ਉਹਦਾ ਰੂਪ ਹੋਏ ਗਿਆ।
ਠੀਕ ਹੈ ਜੀ। ਇਹਨਾਂ ਨੇ ਇੱਥੇ ਪਾਣੀ ਕਿਹਾ, ਵਿਸ਼ੇ ਵਿਕਾਰਾਂ ਦਾ ਪਾਣੀ।
ਪਾਣੀ ਕਿਉਂ ਹੈ? ਪਾਣੀ ਦੇ ਨਾਲ ਮਿੱਟੀ ਵੀ ਹੈ, ਸਭ ਕੁਝ ਹੈ।
ਹੂੰ ਹੂੰ ਸੰਸਾਰ ਸਾਗਰ ਤੋਂ ਲਾਉਂਦੇ ਨਾ ਐਸਟੀਮੇਟ ਵੀ ਸਾਗਰ ਕਹਿ ਦਿੱਤਾ ਤਾਂ ਸਾਗਰ ਦੇ ਨਾਲ ਫਿਰ ਪਾਣੀ ਹੋਊਗਾ।
ਸਾਗਰ ਸਮੁੰਦਰ ਹੁੰਦਾ, ਪਾਣੀ ਸਾਗਰ ਨਹੀਂ ਹੁੰਦਾ। ਪਾਣੀ
ਹੂੰ ਹੂੰ ਜੀ ਜੀ, ਸਾਗਰ ਪਾਣੀ ਨਹੀਂ ਹੁੰਦਾ ਜੀ।
ਨਹੀਂ, ਸਮੁੰਦਰ ਜਿਹੜਾ ਹੈ ਛੋਟਾ ਹੁੰਦਾ, ਸਾਗਰ ਵੱਡਾ ਹੁੰਦਾ।
ਅੱਛਾ ਜੀ।
ਜਿਹੜਾ ਸਮੁੰਦਰ ਉਹ ਪਾਣੀ ਹੁੰਦਾ।
ਹੂੰ ਹੂੰ
ਆਕਾ ਜਿਹੜਾ ਸਾਗਰ ਹੈ ਨਾ,
ਹਾਂਜੀ।
ਉਹਦੇ ਵਿੱਚ ਆਕਾਸ਼ ਵੀ ਵਿੱਚ ਆ ਜਾਂਦਾ।
ਅੱਛਾ ਜੀ,
ਸਮੁੰਦਰ ਆਕਾਸ਼ ਨਹੀਂ ਹੁੰਦਾ ਹੁੰਦਾ
ਠੀਕ ਹੈ ਜੀ। ਝੂਠੀ ਮਾਇਆ ਦੇ ਝੂਠੀ ਮਾਇਆ ਦੇਖ ਕੇ ਭੂਲਾ ਰੇ ਮਨਾ ਰਹਾਉ।
ਸਾਰਾ ਆਕਾਸ਼। ਆ ਝੂਠੀ ਮਾਇਆ ਦੇਖ ਕੇ ਤੂੰ ਭੁੱਲ ਗਿਆ,
ਹੂੰ ਹੂੰ
ਤੇ ਮਾਇਆ ਨਾਸਵੰਤਾ ਨੂੰ ਦੇਖ ਕੇ ਭੁੱਲ ਗਿਆ ਤੂੰ, ਆਪਣਾ ਕੰਮ ਹੀ ਛੱਡਤਾ।
ਹੂੰ
ਸਾਰਤਾ ਸਾਗਰ ਤਲਣਾ ਛੱਡ ਦਿੱਤਾ, ਤਲਣਾ ਸੀ ਸਮਾਂ ਖੜ ਕੇ ਦੇਖਣ ਲੱਗ ਗਿਆ ਇਹਨੂੰ,
ਹੂੰ ਹੂੰ
ਇਹਦੇ ਨਾਲ ਮੋਹ ਪਾ ਲਿਆ ਤਾਂ।
ਠੀਕ ਹੈ।
ਹਾਂਜੀ,
ਚੀਪੇ ਕੇ ਘਰ ਜਨਮ ਦੈਲਾ ਗੁਰ ਉਪਦੇਸ਼ ਪਹਿਲਾ।
ਤੈਨੂੰ ਚੀਮੇ ਦੇ ਘਰ ਜਨਮ ਦੇ ਕੇ ਸਮਝਿਆ ਜੀ?
ਹੂੰ ਹੂੰ।
ਗੁਰ ਉਪਦੇਸ਼ ਦਿੱਤਾ। ਹਾਂ,
ਪਹਿਲਾ ਦਾ ਮਤਲਬ ਕੀ ਹੈ ਜੀ? ਪਹਿਲਾ, ਪਹਿਲਾਂ ਤਾਂ ਪਹਿਲੇ ਨੂੰ ਪਿਛਲੇ ਸ਼ਬਦ ਆਪਾਂ ਕਹਿੰਦੇ ਸੀ ਵੀ ਇਹ ਉਹ ਹੈਗਾ ਪਵਿੱਤਰ, ਅਸ਼ੁੱਧ।
ਅਸ਼ੁੱਧ ਪਵਿੱਤਰ
ਹਾਂ। ਤੇ ਕੀ ਦਾ ਭਾਵ ਬਣਿਆ? ਛੀਪੇ ਕੇ ਘਰ ਜਨਮ ਦੈਲਾ, ਗੁਰ ਉਪਦੇਸ਼ ਪਹਿਲਾ।
ਗੁਰੂ ਉਪਦੇਸ਼ ਨੇ ਤੇਰੀ ਅਸ਼ੁੱਧਤਾ ਜਿਹੜੀ ਦੂਰ ਕਰਤੀ।
ਹੂੰ ਹੂੰ।
ਗੁਰੂ ਉਪਦੇਸ਼ ਨਾਲ ਤੇਰੀ ਜਿਹੜੀ ਸੀ ਨਾ ਮਲੀਨਤਾ ਦੂਰ ਕੀਤੀ ਹੈ ਤੇਰੇ ਘਰ ਜਨਮ ਦੇ ਕੇ।
ਹੂੰ ਹੂੰ। ਅੱਛਾ ਜੀ। ਹੂੰ। ਇੱਥੇ ਨੇ ਪਹਿਲਾ ਦਾ ਮਤਲਬ ਮਿਲ ਗਿਆ ਕਰਤਾ। ਅ ਸੰਤ ਹੈ ਕੈ ਪ੍ਰਸਾਦ ਨਾਮਾ ਹਰ ਭੇਟੁਲਾ।
ਸੰਤਾਂ ਦੇ ਪ੍ਰਸਾਦ ਨਾਲ, ਕਿਰਪਾ ਨਾਲ ਪਹੁੰਚ ਗਿਆ।
ਹੂੰ ਹੂੰ। ਹੂੰ ਹੂੰ।
ਸੰਤਾਂ ਦੇ ਪ੍ਰਸਾਦ ਨਾਲ, ਸੰਤਾਂ ਤੇ ਜੋ ਸਿੱਖਿਆ ਮਿਲੀ ਹੈ
ਹੂੰ
ਉਹਦੇ ਕਿਰਪਾ ਨਾਲ ਹਰ ਤੱਕ ਪਹੁੰਚ ਗਿਆ।
ਹੂੰ।
ਆਪਣੇ ਨਾਲ, ਆਪਣੇ ਹੱਲ ਨਾਲ, ਆਪਣੇ ਮੂਲ ਨਾਲ ਮਿਲ ਗਿਆ ਜਾ ਕੇ।
ਹੂੰ ਹੂੰ। ਤੇ ਪਹਿਲਾ ਦਾ ਅੱਖਰ, ਪਹਿਲਾ ਦਾ ਪਹਿਲਾ ਆਪਾਂ ਪਵਿੱਤਰ ਹੀ ਕੀਤਾ ਹੈ ਜੀ, ਪਹਿਲੇ ਸ਼ਬਦ ਵਿੱਚ ਆਇਆ ਸੀ ਨਾ।
ਪਵਿੱਤਰਤਾ
ਅੱਛਾ ਜੀ। ਤੇ ਇੱਥੇ ਇਹਨਾਂ ਨੇ ਪਹਿਲੇ ਦਾ ਮਤਲਬ ਕਰਤਾ ਮਿਲ ਗਿਆ, ਤਾਂ ਉਹ ਲੱਗਦਾ ਥੋੜਾ ਵੀ ਛੀਂਬੇ ਦੇ ਜਨਮ ਵਿੱਚ ਤਾਂ, ਪਰ ਉਸ ਦੀ ਮਿਹਰ ਨਾਲ ਮੈਨੂੰ ਸਤਿਗੁਰ ਦਾ ਉਪਦੇਸ਼ ਮਿਲ ਗਿਆ। ਹੁਣ ਸੰਤ ਜਨਾਂ ਦੀ ਕਿਰਪਾ ਨਾਲ ਮੈਨੂੰ ਨਾਮੇ ਨੂੰ ਰੱਬ ਮਿਲ ਪਿਆ ਹੈ।
ਨਹੀਂ ਨਹੀਂ, ਇਹ ਇਹ ਹੈ ਕਿ ਮੈਨੂੰ ਇਹਦੇ ਘਰ ਜਨਮ ਦੇ ਦਿੱਤਾ।
ਹੂੰ ਹੂੰ। ਠੀਕ ਹੈ ਜੀ।
ਉਹਦੇ ਬਾਅਦ ਛੀਂਬੇ ਨੂੰ ਤਾਂ ਨੀਚ ਮੰਨਦੇ ਨੇ,
ਹੂੰ ਹੂੰ। ਹੂੰ ਹੂੰ।
ਨੀਚ ਮੰਨਦੇ ਨੇ, ਛੀਂਬੇ ਨੂੰ ਨੀਚ ਹੈ
ਹਾਂਜੀ।
ਔਰ ਉਹਨੂੰ ਨਾਮ ਨਹੀਂ ਮਿਲ ਸਕਦਾ, ਗੁਰ ਉਪਦੇਸ਼ ਨਹੀਂ ਮਿਲਦਾ।
ਹੂੰ ਹੂੰ। ਹਾਂਜੀ।
ਮੈਨੂੰ ਚੀਜ਼ ਨੂੰ ਗੁਰ ਉਪਦੇਸ਼ ਮਿਲ ਗਿਆ ਔਰ ਮੇਰੀ ਜਿਹੜੀ ਉਹ ਸੀ ਨਾ ਮਲੀਨਤਾ ਕੱਟੀ ਗਈ,
ਹੂੰ ਹੂੰ।
ਜਾਂ ਮੇਰੇ ਨੂੰ ਮਲੀਨ ਨੂੰ ਵੀ ਨਾਮ ਮਿਲ ਗਿਆ, ਇਹ ਕਹੋ ਗੁਰ ਉਪਦੇਸ਼ ਮਿਲ ਗਿਆ, ਮੈਂ ਉੱਥੇ ਜਾ ਮਿਲਿਆ।
ਹੂੰ ਹੂੰ।
ਸਵਾਲ ਇਹ ਹੈ ਕਿ ਉਹਨਾਂ ਦੀ ਸਿਮਰਤੀ ਜੋ ਲਿਖਿਆ ਉਹਦੇ ਤੇ ਅਟੈਕ ਹੈ।
ਅੱਛਾ ਜੀ।
ਇਹ ਲਾਈਨ ਲਿਖੀ ਕਿਉਂ ਹੈ, ਸਵਾਲ ਇਹ ਹੈ।
ਹੂੰ ਹੂੰ।
ਕੋਈ ਬਣਾਵਟ ਹੈ ਪਿਛਲੇ ਧਰਮ ਦੇ ਵਿੱਚ, ਉਹ ਤੇ ਖਿਲਾਫ ਲਿਖੀ ਹੋਈ ਹੈ।
ਹੂੰ
ਵਿਦਵਾਨ ਇਸ ਗੱਲ ਨੂੰ ਨਹੀਂ ਸਮਝਦੇ ਕਿ ਹਰ ਪੰਕਤੀ ਕੋਈ ਨਾ ਕੋਈ ਪਿਛਲੇ ਬਣਾਵਟ ਤੇ ਅਟੈਕ ਹੈ।
ਹੂੰ ਹੂੰ।
ਉਹ ਬਣਾਵਟ ਕਿਹੜੀ ਹੈ ਜਿਹਤੇ ਅਟੈਕ ਹੈ?
ਹੂੰ।
ਛਿਪੇ ਕੇ ਘਰ ਜਨਮ ਕਹਿੰਦਾ, ਉਹ ਕਹਿੰਦੇ ਨੇ ਛਿਪੇ ਕੇ ਘਰ ਜਨਮ ਵਾਲੇ ਨੂੰ ਜਿਹੜਾ ਉਪਦੇਸ਼ ਨਹੀਂ ਦੇਣਾ ਚਾਹੀਦਾ, ਜੇ ਮਿਲ ਵੀ ਜਾਵੇ ਉਪਦੇਸ਼ ਉਹ ਤੇ ਅਸਰ ਕੋਈ ਨਹੀਂ ਹੁੰਦਾ।
ਅੱਛਾ ਜੀ।
ਉਹ ਕਹਿੰਦਾ ਮੈਨੂੰ ਇਹ ਹੋ ਗਿਆ, ਗੱਲ ਤਾਂ ਹੈ,
ਹੂੰ।
ਮੈਂ ਹਰੀ ਨੂੰ ਮਿਲ ਗਿਆ ਜਾ ਕੇ। ਉਹ ਕਹਿੰਦੇ ਛੀਪਾ ਮਿਲੇ ਨਹੀਂ ਸਕਦਾ ਹਰੀ ਨੂੰ।
ਅੱਛਾ ਜੀ।
ਪਰ ਆਹ ਗੱਲ ਹੈ,
ਹੂੰ ਹੂੰ।
ਦਾ ਜੋ ਕਾਨੂੰਨ ਆ ਉਹ ਰੱਦ ਹੋ ਗਿਆ।
ਅੱਛਾ ਜੀ।
ਜੋ ਸਿਮਰੀ ਲਿਖਿਆ ਨਾ ਵੀ ਨੀਚ ਨਾਮ ਨਹੀਂ ਜਪ ਸਕਦਾ, ਸਿੱਕਾ ਢਾਲ ਕੇ ਕੰਨਾਂ 'ਚ ਪਾ ਦਿਓ, ਉਹ ਅਧਿਕਾਰੀ ਨਹੀਂ।
ਹੂੰ ਹੂੰ
ਵੀ ਇਹ ਤੁਹਾਡੀ ਮਨਘੜੰਤ ਗੱਲ ਹੈ, ਪਰਮੇਸ਼ਰ ਦੇ ਦਰਗਾਹ ਦਾ ਹੁਕਮ ਨਹੀਂ, ਹੁਕਮ ਆਹ ਸੀ ਜਿਹੜਾ ਵਰਤ ਗਿਆ।
ਹੂੰ
ਕਿਉਂ ਹੋ ਗਿਆ ਜੇ ਤੁਹਾਡੀ ਗੱਲ ਸੱਚੀ ਹੈ?
ਹੂੰ
ਉਹ ਵਰਡ ਵਰਡ ਦੀ ਜਿਹੜੀ ਗੱਲ ਹੈ ਸਾਰੀ ਉਹਨੂੰ ਕੈਂਚੀ ਫੇਰੀ ਹੋਈ ਹੈ। ਵਿਦਵਾਨ ਵਿਚਾਰੇ ਕੀ ਜਾਣਨ ਵੀ ਬਾਣੀ ਕਿਉਂ ਲਿਖੀ ਹੋਈ ਹੈ।
ਹੂੰ
ਫਿਰ ਗੁੱਸਾ ਕਰਦੇ ਨੇ ਜੇ ਕਹਿ ਦੇਵੇ ਗੱਲ ਇਹਨਾਂ ਨੂੰ।
ਹੂੰ।
ਉਹ ਜੋ ਬਣਾਉਤਾ ਨੇ ਪਿਛਲੀ ਰੱਦ ਕਰਦੀ ਉਹਨੇ ਤੇ ਨਹੀਂ ਕਰਦੀ।
ਹਾਂਜੀ।
Gurbani ਸਾਰੀ ਓਵਰ ਰੂਲ ਕਾ ਪਿਛਲੇ ਸ਼ਾਸਤਰਾਂ ਤੇ ਸਿਮਰਤੀਆਂ ਤੇ, ਜੋ ਉਹਨਾਂ ਦਾ ਕੂੜ ਹੈ ਉਹ ਤਾਂ ਓਵਰ ਰੂਲ ਕੀਤੀ ਹੋਈ ਹੈ ਸਾਰੀ।
ਹੂੰ
ਇਹ ਪੰਕਤੀ ਓਵਰ ਰੂਲ ਕਰਦੀ ਹੈ ਉਹਨਾਂ ਦੀ ਸਿਮਰਤੀ ਨੂੰ।
ਹੂੰ
ਉਹ ਕੀ ਜਾਣਨ, ਉਹ ਤਾਂ ਕਹਿੰਦੇ ਅਸੀਂ ਬੜੇ ਵਿਦਵਾਨ ਚੌੜੇ ਹੁੰਦੇ ਨੇ, ਇਹਨਾਂ ਨੂੰ ਇਹ ਪਤਾ ਨਹੀਂ ਵੀ ਪਿਛਲੇ ਰੱਦ ਕੀਤਾ ਧਰਮ ਨਵਾਂ ਦੂਆ ਸਥਾਪਿਤ ਕੀਤਾ ਉਹਦੇ ਉੱਤੇ, ਜਿਹੜਾ ਉਹਨਾਂ ਨੇ ਵਿਗਾੜਿਆ ਸੀ ਉਹ ਠੀਕ ਕੀਤਾ।
ਹੂੰ
ਉਹ ਵਿਗਾੜਿਆ ਸੀ ਜਿਹੜਾ ਉਹ ਠੀਕ ਕੀਤਾ, ਵੀ ਉਹ ਝੂਠ ਸੀ ਤੁਹਾਡਾ, ਗਲਤ ਹੈ ਉਹ।
ਹੂੰ ਹੂੰ
ਤੁਸੀਂ ਕਹਿੰਦੇ ਹੋ ਹੀ ਨਹੀਂ ਸਕਦਾ, ਹੋ ਗਿਆ ਇਹ, ਦੱਸੋ ਕਿਉਂ ਹੋ ਗਿਆ, ਜਵਾਬ ਦਿਓ।
ਹੂੰ।
ਉਹ ਖੜੇ ਕੀਤੇ ਨੇ ਉੱਥੇ ਕਾਠਾਲੇ ਦੇ ਵਿੱਚ ਸਿਮਰਤੀ ਉਹਨਾਂ ਦੀ।
ਅੱਛਾ ਜੀ।
ਐਵੇਂ ਨਹੀਂ ਕਿਹਾ ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ ਨਾਮ ਬਿਨਾਂ ਸਭ ਕੂੜ ਗਾਲੀ ਉੱਚੀ ਉੱਚੀ ਗੱਲ ਸਾਬਤ ਕੀਤੀ ਉਹ ਵੀ ਆਹ ਗੱਲ ਉੱਚੀ ਹੈ ਤੁਹਾਡੀ, ਠੀਕ ਹੈ ਜੀ।
ਹੂੰ। ਪਰ ਇਹ ਪਹਿਲਾ ਅੱਖਰ ਦਾ ਜਿਹੜਾ ਪਹਿਲੇ ਅੱਖਰ ਦੇ ਬੜੇ ਅਲੱਗ-ਅਲੱਗ ਫਾਰਮਸ ਮਿਲ ਰਹੀਆਂ। ਭਾਈ ਕਾਹਨ ਸਿੰਘ ਜੀ ਕਹਿੰਦੇ ਆ ਵੀ ਪਹਿਲਾ ਹੁੰਦਾ ਪੈਦਾਦਿਕ ਡਰਾਵਣਾ, ਭੈ ਵਾਲਾ।
ਦੇਖੋ ਜ਼ਿਆਦਾ ਆਪਾਂ ਨੂੰ ਜ਼ਿਆਦਾ ਇੱਕ ਥਾਂ ਤੇ ਆਪਾਂ ਨੂੰ ਪਹਿਲੇ ਦੇ ਅਰਥ ਠੀਕ ਮਿਲੇ ਨੇ।
ਹੂੰ
ਠਾਕੁਰ ਪਹਿਲਾ ਕਾਇਤ,
ਹਾਂਜੀ।
ਉਹ ਚਾਰ ਵਾਰ ਪਹਿਲਾ ਵਰਤਿਆ ਉਹਨੇ, ਚਾਰ ਵਾਰ ਇੱਕੋ ਹੀ ਅਰਥ ਆਏ ਨੇ,
ਚਾਰ ਜਗ੍ਹਾ ਵਰਤਿਆ ਪਹਿਲੇ ਸ਼ਬਦ। ਹਾਂਜੀ। ਬਾਈ ਲੱਖ ਜੀ ਜਲਮੇ ਹੋਤੇ ਬੀਠਲ ਪਹਿਲਾ ਕਾਹੇ ਕਰੋ।
ਉਹ ਤੇ ਸਿੱਧਾ ਹੀ ਸ਼ੁੱਧ ਆਉਂਦਾ ਅਰਥ।
ਹਾਂਜੀ। ਫਿਰ ਕਹਿੰਦੇ ਜਤਰ ਜਾਓ ਤਤ ਬੀਠਲ ਪਹਿਲਾ ਮਹਾਨੰਦ ਕਰੇ ਸਦਕੇਲਾ।
ਹਾਂ
ਤੇ ਤੀਸਰੀ ਜਗ੍ਹਾ ਆਉਂਦਾ ਪਹਿਲੇ ਬਾਸ ਲੀਏ ਹੈ ਭਵਰੈ ਬੀਠਲ ਪਹਿਲਾ ਕਾਇ ਕਰੋ।
ਹਾਂ
ਤੇ ਇਸ ਤੋਂ ਬਾਅਦ ਆਉਂਦਾ ਪਹਿਲੇ ਦੂਧ ਬਿਟਾਰਿਓ ਬਛਰੇ ਬੀਠਲ ਪਹਿਲਾ ਕਾਇ ਕਰੋ।
ਕੋਈ ਗੱਲ ਹੋ ਗਈ ਫਿਰ ਮੈਂ ਤਾਂ ਪਵਿੱਤਰ ਕਰ ਦੂੰਗਾ ਸਭ ਉਹਨੂੰ।
ਪਰ ਇਹ ਗੁਰੂ ਉਪਦੇਸ਼ ਨੂੰ ਕਿਵੇਂ ਪਵਿੱਤਰ ਹੋਊ? ਇਹਦਾ ਛੀਪੇ ਕੇ ਘਰ ਜਨਮ ਦੈਲਾ ਗੁਰੂ ਉਪਦੇਸ਼ ਪਹਿਲਾ, ਇੱਥੋਂ ਥੋੜਾ ਫਰਕ ਪੈਂਦਾ।
Guru ਉਪਦੇਸ਼ ਨਾਲ ਮੈਂ ਜਿਹੜਾ ਸੀ ਨਾ,
ਹੂੰ ਹੂੰ
Guru ਉਪਦੇਸ਼ ਨਾਲ ਮੈਂ ਪਵਿੱਤਰ ਹੋਇਆ। ਮੈਂ ਜੇ ਪਹਿਲਾ ਸੀ ਹੁਣ ਪਹਿਲਾ ਨਹੀਂ ਰਿਹਾ। ਮੈਨੂੰ ਪਹਿਲੇ ਨੂੰ ਇਹ Guru ਉਪਦੇਸ਼ ਪਹਿਲੇ ਨੂੰ ਮਿਲ ਗਿਆ, ਐ ਕਹਿ ਲੋ।
ਹੂੰ ਹੂੰ ਐ ਹੋ ਸਕਦਾ।
ਤੁਸੀਂ ਮੈਨੂੰ ਹੈਂ,
ਐਂ ਤਾਂ ਹੋ ਸਕਦਾ, ਨਹੀਂ ਤਾਂ ਗੁਰੂ ਉਪਦੇਸ਼ ਪਹਿਲਾ ਜੇ ਆਪਾਂ ਕਹੀਏ ਗੁਰੂ ਉਪਦੇਸ਼ ਤਾਂ ਨਹੀਂ ਪਹਿਲਾ, ਗੁਰੂ ਉਪਦੇਸ਼ ਤਾਂ ਪਵਿੱਤਰ ਹੈ।
ਮੈਂ ਪਹਿਲਾਂ ਸੀ ਤੁਹਾਡੇ ਨਿਗਾਹ ਦੇ ਵਿੱਚ ਸਿਮਰਤੀਆਂ ਦੇ
ਹੂੰ ਹੂੰ
ਨੀਚ ਸੀ ਨਾ, ਮੈਂ
ਹੂੰ
ਚੀਪਾ ਸੀ ਨਾ,
ਹੂੰ ਹੂੰ
ਮੈਨੂੰ ਪਹਿਲੇ ਨੂੰ ਗੁਰੂ ਉਪਦੇਸ਼ ਕਿਉਂ ਮਿਲ ਗਿਆ?
ਹੂੰ
ਮੈਨੂੰ ਪਹਿਲੇ ਨੂੰ ਗੁਰੂ ਉਪਦੇਸ਼ ਮਿਲ ਗਿਆ, ਚਲੋ ਇਹ ਛੱਡੋ, ਔਰ ਉਹਦਾ ਗੁਰੂ ਉਪਦੇਸ਼ ਦਾ ਫਲ ਵੀ ਮੈਨੂੰ ਮਿਲ ਗਿਆ,
ਹੂੰ ਹੂੰ ਹੂੰ
ਫਲ ਵੀ ਮਿਲ ਗਿਆ।
ਹੂੰ
ਹੁਣ ਤੁਸੀਂ ਜਵਾਬ ਦਿਓ ਆਪਣੀ ਗੱਲ ਦਾ, ਤੁਸੀਂ ਜਿਹੜੀ ਸਿਮਰਤੀ ਲਿਖੀ ਹੈ ਕਿਸ ਬੇਸ ਤੇ ਲਿਖੀ ਹੈ?
ਹੂੰ
ਇਹਨਾਂ ਦੇ ਜਿਹੜਾ ਪਹਿਲਾ ਨਾ ਨੀਚ ਹੈ ਜਾਤ,
ਹੂੰ ਹੂੰ।
ਪਹਿਲਾਂ ਹੀ ਹੋਇਆ ਨੀਚ ਜਾਤ,
ਹਾਂਜੀ, ਉਹ ਇੱਥੇ ਪਾਣੀ ਜੂਠਾ ਹੈ, ਇੱਥੇ ਇੱਕ ਜਗ੍ਹਾ ਜੂਠਾ ਅਰਥ ਕਰ ਦਿੰਦੇ ਆ। ਪਹਿਲਾ ਅੱਖਰ ਨੇ ਬਹੁਤ ਜ਼ਿਆਦਾ ਇਹਨਾਂ ਨੂੰ ਉਹ ਕੀਤਾ ਹੋਇਆ, ਕਿਤੇ ਕੋਈ ਅਰਥ ਹੋ ਜਾਂਦਾ ਪਹਿਲੇ ਦਾ, ਕਿਤੇ ਕੋਈ ਅਰਥ ਕਰ ਲੈਂਦੇ।
ਇੱਕ ਟਿਕਦੇ ਨਹੀਂ ਨਾ ਹੈ ਇੱਕ ਥਾਂ ਇਹ ਅਰਥ ਅੱਡ ਨਹੀਂ ਹੋ ਸਕਦੇ।
ਹਾਂਜੀ, ਇੱਥੇ ਪਹਿਲੇ ਦਾ ਅਰਥ ਕੀਤੇ ਆ ਜੀ ਮਿਲ ਗਿਆ ਹੈ, ਵੀ ਗੁਰੂ ਉਪਦੇਸ਼ ਪਹਿਲਾ ਮਤਲਬ ਗੁਰੂ ਉਪਦੇਸ਼ ਮਿਲ ਗਿਆ ਹੈ।
ਉਹ ਫਿਰ ਦੇਖੋ ਨਾ, ਉਹਨੇ ਤਾਂ ਪਹਿਲੇ ਦੇ ਅਰਥ ਇੱਕੋ ਹੀ ਕਰੇ ਨੇ,
ਹੂੰ
ਇੱਕੋ ਹੀ ਰੱਖੇ ਨੇ।
ਹੂੰ
ਇਹ ਤਾਂ ਫਿਰ ਆਪਣੀ ਮਰਜ਼ੀ ਦੇ ਅਰਥ ਹੋ ਗਏ ਇਹਨਾਂ ਦੇ।
ਹੂੰ ਹੂੰ। ਜਦ ਕਿ ਉੱਪਰ ਪਹਿਲੇ ਦਾ ਅਰਥ ਕੀਤਾ ਹੋਇਆ ਹੈਗਾ ਵੀ ਇਹ ਜਿਹੜਾ ਪਹਿਲਾ ਅੱਖਰ ਹੈ ਮਰਾਠੀ ਬੋਲੀ ਦੇ ਭੂਤਕਾਲ ਬਣਾਉਣ ਵਾਸਤੇ ਕਿਰਿਆ ਧਾਤੂ ਦੇ ਅਖੀਰ 'ਚ ਲਾ ਲਗਾਇਆ ਜਾਂਦਾ ਹੈ, ਜਿਵੇਂ ਆ ਤੋਂ ਆਇਲਾ, ਕੂਪ ਤੋਂ ਕੋਪਲਾ ਆਦਿਕ, ਤਿਵੇਂ ਹੀ ਭੂ ਤੋਂ ਪਹਿਲਾ ਜਾਂ ਪਹਿਲਾ ਵਸਦਾ ਸੀ, ਮੌਜੂਦ ਸੀ। ਕਾਏ ਕਹਾਂਦੇ, ਇਹ ਮਤਲਬ ਇਹ ਇੱਥੇ ਮੌਜੂਦ ਸੀ, ਵਸਦਾ ਸੀ ਕਰਤਾ। ਪਰ ਜਦੋਂ ਪਹਿਲੀ ਲਾਈਨ ਦਾ ਅਰਥ ਕੀਤਾ ਘੜਾ ਲਿਆ ਕੇ ਉਸ ਵਿੱਚ ਪਾਣੀ ਭਰ ਕੇ ਮੈਂ ਮੂਰਤੀ ਨੂੰ ਇਸ਼ਨਾਨ ਕਰਾਵਾਂ, ਤਾਂ ਇਸ ਇਸ਼ਨਾਨ ਪ੍ਰਵਾਨ ਨਹੀਂ, ਪਾਣੀ ਜੂਠਾ ਹੈ। ਇੱਥੇ ਜੂਠਾ ਕਰਤਾ ਅਰਥ।
ਫੇਰ ਖੜੇ ਕਿੱਥੇ ਵਿਦਵਾਨ ਨੇ, ਖੜੇ ਕਿੱਥੇ ਬਣੀ?
ਹੂੰ ਹੂੰ ਹੂੰ
ਜਦ ਮਾਲਕ ਨੇ ਅਰਥ ਸਾਨੂੰ ਕਰਕੇ ਦੇ ਦਿੱਤੇ ਪਹਿਲੇ ਦੇ, ਬਈ ਪਹਿਲੇ ਦਾ ਮਤਲਬ ਅਸ਼ੁੱਧ ਹੁੰਦਾ, ਠੀਕ ਗੱਲ।
ਹੂੰ ਹੂੰ। ਠੀਕ ਹੈ ਜੀ,
ਉਹਨੇ ਤੇ ਸੈਂਸ ਵਿੱਚ ਵਰਤਿਆ, ਲੋਕ ਕਿਵੇਂ ਵਰਤਦੇ ਹੁਣ ਆਪਾਂ ਨੇ ਕੀ ਲੈਣਾ?
ਠੀਕ ਹੈ ਜੀ,
ਅਸੀਂ ਇਹ ਦੇਖਦੇ ਵੀ ਸਾਡੇ ਇੱਥੇ ਕਿਹੜੀ ਸੈਂਸ ਵਿੱਚ ਵਰਤਿਆ ਹੋਇਆ ਲਫ਼ਜ਼ ਹੈ।
ਠੀਕ ਹੈ ਜੀ।
ਕਿਉਂ ਇਹ ਹੈ, ਪਹਿਲਾਂ ਸਿਮਰਤ ਸ਼ਾਸਤਰਾਂ ਤੇ ਲੈ ਕੇ ਜੇ ਕਿਸੇ ਲਫ਼ਜ਼ ਦੇ ਅਰਥ
ਹੂੰ ਹੂੰ।
ਫਸ ਜਾਂਦੇ ਨੇ ਵਿਦਵਾਨਾਂ ਦੇ ਵਿੱਚ, ਤਾਂ ਵੇਦ ਦੇ ਵਿੱਚ ਜਿਹੜੀ ਸੈਂਸ ਵਿੱਚ ਵਰਤਿਆ ਉਹ ਸ਼ੁੱਧ ਮੰਨੇ ਜਾਂਦੇ ਨੇ।
ਠੀਕ ਹੈ ਜੀ।
ਹਿੰਦੂਆਂ ਦੀ ਇਹ ਪਰੰਪਰਾ ਰਹੀ ਹੈ ਪਹਿਲਾਂ ਤੋਂ।
ਹੂੰ ਹੂੰ
ਰਿਸ਼ੀਆਂ ਗੁਰੀਆਂ ਤੇ ਲੈ ਕੇ ਇਹ ਹੈ ਵੀ ਵੇਦ ਵਿੱਚ ਸ਼ੁਰੂ ਪਹਿਲਾਂ ਉਸ ਤੋਂ ਵੇਦ ਤੋਂ ਹੋਈ ਹੈ ਗੱਲ।
ਹੂੰ ਹੂੰ
ਕਿਸੇ ਨੇ ਅਰਥ ਵਿਗਾੜ ਲਏ, ਪੈਸੇ ਵਿਗਾੜ ਲਏ, ਵੇਦ ਵਾਲੇ ਠੀਕ ਹੋਣਗੇ।
ਠੀਕ ਹੈ ਜੀ।
ਜਿਵੇਂ ਅਸੀਂ Guru Granth Sahib ਵਿੱਚ ਅਰਥ ਆਏ ਨੇ ਉਹ ਮੰਨਣੇ ਨੇ ਅਸੀਂ।
ਹੂੰ ਹੂੰ ਹੂੰ
ਇਹ ਜਾ ਕੇ ਪੜ੍ਹਦੇ ਨੇ ਸਿਮਰਤ ਸ਼ਾਸਤਰ ਜਾ ਪੜ੍ਹਦੇ ਨੇ, ਅਸੀਂ ਕੀ ਲੈਣਾ ਉਹਨਾਂ ਤੇ?
ਹੂੰ ਹੂੰ
ਹੁਣ ਜਨਕ ਰਾਜੇ ਤੇ ਜਦ ਜਨਕ ਦੀ ਗੱਲ ਕੀਤੀ ਹੈ, ਜਨਕ ਰਾਜੇ ਦੀ ਕਹਾਣੀ ਠੋਕਤੀ ਲਿਆ ਕੇ ਇਹਨਾਂ ਨੇ।
ਹੂੰ ਹੂੰ
ਤਾਂ Guru Granth Sahib ਤੇ ਉਹਨਾਂ ਨੇ ਜਨਕ ਦੀ ਡੈਫੀਨੇਸ਼ਨ ਦਿੱਤੀ, ਜਨਕ ਸੋਈ ਜਿਨ ਜਾਣਿਆ।
ਹੂੰ
ਤੁਸੀਂ ਸਿਮਰਤ ਸ਼ਾਸਤਰ ਤੁਹਾਡੇ Guru ਨੇ ਉਹ,
ਹੂੰ
ਅਸੀਂ ਕੀ ਲੈਣਾ ਚਾਹੀਦਾ? ਕੁਝ ਅਰਥ ਰੱਖੇ ਹੁਣ
ਠੀਕ ਹੈ ਜੀ।
ਸਾਡੇ ਅਰਥ ਕੀ ਹੋਣਗੇ? ਸਾਡੇ ਹੀ ਹੋਣਗੇ।
ਠੀਕ ਹੈ। ਉਹ ਇੱਥੇ ਸਭ ਤੋਂ ਬੜਾ ਕਨਫਿਊਜ਼ਨ ਹੈ ਜੀ, ਬੀਠਲ ਜਨਕ ਹੈ ਨਾ, ਜੱਤਰ ਜਾਉ ਤਦ ਬੀਠਲ ਪਹਿਲਾ। ਇੱਥੇ ਇੱਥੇ ਦਾ ਹੁਣ ਇਹ ਪਹਿਲੇ ਦਾ ਅਰਥ ਤਾਂ ਲਿਖਤਾ ਮੌਜੂਦ ਹੈ ਜਿਹੜਾ ਉੱਪਰ।
ਬੀਟਲ ਪਹਿਲਾ ਇਹਨਾਂ ਦਾ ਜਿਹੜਾ ਬੀਟਲ ਆ, ਜਿੱਥੇ ਮੈਂ ਜਾਂਦਾ ਪਹਿਲਾ ਹੀ ਆ, ਉਹ ਆ ਪਾਣੀ ਚੜਾਈ ਜਾਂਦੇ ਨੇ, ਦੁੱਧ ਚੜਾਈ ਜਾਂਦੇ ਨੇ,
ਹੂੰ
ਇਹ ਬੀਟਲ ਨੂੰ ਪੈਦਾ ਕਰੀ ਫਿਰਦੇ ਨੇ।
ਹੂੰ
ਇਹ ਕਹਿ ਕਹਿ ਰਿਹਾ ਉਹ
ਠੀਕ ਹੈ। ਇਹਨਾਂ ਨੂੰ ਇਹ ਹੋ ਗਿਆ ਵੀ ਉੱਥੇ ਇਹਨਾਂ ਨੇ ਮੌਜੂਦ ਹੈ ਕਰਤਾ, ਤੇ ਉਹ ਬਸ ਕਿਤੇ ਇਹਨੂੰ ਇਹ ਪਾਣੀ ਜੂਠਾ ਕਰ ਦਿੰਨੇ ਆ, ਫੇਰ ਦੁਬਾਰਾ ਜੂਠਾ ਕਰ ਲੈਂਦੇ ਆ, ਦੁੱਧ ਜੂਠਾ ਕਰ ਦਿੱਤਾ ਹੈ, ਫਿਰ ਅਖੀਰ ਵਾਲੇ ਸ਼ਬਦਾਂ ਚ ਆ ਕੇ ਪਹਿਲੇ ਦੇ ਅਰਥ ਕਰਤੇ ਆ ਮਿਲ ਗਿਆ।
ਬੀਟਲ ਦਾ ਪਹਿਲਾ ਹੀ ਕਰੋ ਫਿਰ।
ਮਤਲਬ ਤਿੰਨ ਅਰਥ ਹੋ ਗਏ ਪਹਿਲੇ ਅੱਖਰ ਦੇ। ਫੇਰ ਕਾਹਨ ਸਿੰਘ ਨਾਭੇ ਦੇ ਅਰਥ ਇਹਨਾਂ ਨਾਲੋਂ ਵੀ ਅਲੱਗ ਆ, ਉਹ ਭੈ ਵਾਲਾ ਦੱਸਦੇ।
ਉਹ ਛੱਡੋ ਇਹਨਾਂ ਦਾ ਵਿਦਵਾਨਾਂ ਦੇ ਵਿਦਵਾਨ ਇੱਕ ਬਾਤ ਹੁੰਦੇ ਹੀ ਨਹੀਂ ਹੁੰਦੇ, ਹੋ ਹੀ ਨਹੀਂ ਸਕਦੇ।
ਹੂੰ
ਉਹ ਆਂਦਾ ਅੰਦਾਜ਼ੇ ਅਸੀਂ ਆ ਨਾਮਦੇਵ ਨੇ ਕਿਸ ਸੈਂਸ ਵਿੱਚ ਵਰਤਿਆ, ਸਾਰੀ ਸ਼ੱਕ ਪੈਂਦੀ ਹੈ ਇੱਥੇ ਆ ਕੇ, ਜੈ ਜੈ ਜਾਊ ਤਾਂ ਬੀਟਲ ਪਹਿਲਾ, ਇੱਥੇ ਆ ਕੇ ਸ਼ੱਕ ਪੈਂਦੀ ਹੈ ਕਿ ਬੀਟਲ ਪਹਿਲਾ ਹੁੰਦਾ ਨਹੀਂ।
ਠੀਕ ਹੈ ਜੀ। ਹਾਂਜੀ। ਹਾਂ ਹਾਂ
ਬੀਟਲ ਤਾਂ ਇਹਨਾਂ ਵਾਲੇ ਬੀਟਲ ਨੂੰ ਕਹਿੰਦਾ ਉਹ
ਠੀਕ ਹੈ ਜੀ।
ਉਹ ਬੀਟਲ ਇਹਨਾਂ ਵਾਲੀ ਮੂਰਤੀ ਨੂੰ ਮੰਨ ਰਿਹਾ,
ਹੂੰ ਹੂੰ
ਉਹ ਆਪਣੇ ਵਾਲੇ ਬੀਟਲ ਨੂੰ ਨਹੀਂ ਬੀਟਲ ਮੰਨ ਲਿਆ, ਇਹ ਇਹਨਾਂ ਦੇ ਬੀਟਲ ਨੂੰ ਮੰਨ ਲਿਆ।
ਹੂੰ ਹੂੰ
ਜਲ ਉਸੇ ਤੇ ਚੜਾਉਣ
ਇਹ ਫਰਕ ਪੈ ਗਿਆ। ਉਹ ਆਪਣੇ ਬੀਠਲ ਦੀ ਗੱਲ ਕਰ ਰਹੇ ਆ, ਇੱਕ ਇਹਨਾਂ ਦਾ ਬੀਠਲ ਹੈ, ਦੋਹਾਂ 'ਚ ਫਰਕ ਹੈ। ਇਹਨਾਂ ਦਾ ਪਹਿਲਾ ਹੈ, ਉਹਨਾਂ ਦਾ ਠੀਕ ਹੈ।
ਇੱਥੇ ਇਹਨਾਂ ਦੇ ਬੀਟਲ ਦੀ ਗੱਲ ਕਰ ਰਿਹਾ।
ਹਾਂ
ਹੁਣ ਤੁਹਾਡੀ ਸਮਝ ਆਈ ਗੱਲ?
ਹਾਂਜੀ
ਉਹਨਾਂ ਦੇ ਬੀਟਲ ਦੇ ਜਲ ਚੜੂਗਾ, ਆਪਣੇ ਤੇ ਵੀ ਚੜ ਜੂਗਾ।
ਠੀਕ ਹੈ ਜੀ।
ਉਹਨਾਂ ਦੇ ਬੀਟਲ ਦੀ ਗੱਲ ਕਰ ਰਿਹਾ, ਤੁਸੀਂ ਆਪਣੇ ਦੀ ਸਮਝ ਰਹੇ ਹੋ।
ਹੂੰ ਉੱਥੋਂ ਇਹਨਾਂ ਨੂੰ ਸ਼ੱਕ ਪੈ ਗਿਆ।
ਬਸ ਆਹ ਗੱਲ ਹੈ।
ਹਾਂ ਹਾਂ ਇਹ ਸਾਰਿਆਂ ਨੇ ਹੀ ਅਰਥ ਇਸ ਤਰ੍ਹਾਂ ਹੀ ਕੀਤੇ ਆ। ਉਹ ਕਹਿੰਦੇ ਜਤਰ ਜਾਉ ਤਤ ਬੀਠਲ ਪਹਿਲਾ, ਇਹਨੂੰ ਇਹਨਾਂ ਨੇ ਇਹ ਸਮਝ ਲਿਆ ਵੀ ਇਹ ਜਿਹੜਾ ਹੈਗਾ ਰਮਿਆ ਹੋਇਆ ਜੀ ਸੁਆਮੀ। ਉਹਨਾਂ ਦਾ ਬੀਠਲ ਨਹੀਂ ਸਮਝਿਆ, ਆਪਣਾ ਬੀਠਲ ਅਲੱਗ ਹੈ, ਇਹ ਨਹੀਂ ਸਮਝਿਆ।
ਹਾਂ, ਓਏ ਉਹਨਾਂ ਦਾ ਬੀਟਲ ਦਾ ਅਲੱਗ ਹੈ, ਸਾਡਾ ਅਲੱਗ ਹੈ।
ਹਾਂਜੀ।
ਠੀਕ ਹੈ ਜੀ, ਇੱਥੋਂ।
ਉਹ ਜਿੱਥੇ ਪਾਣੀ ਚੜਾਉਣਾ ਉਹ ਬੀਟਲ ਦਾ ਉਹਨੂੰ ਨਾਂ ਦੇਤਾ ਉਹਨਾਂ ਨੇ ਜ਼ਰੂਰ ਬੀਟਲ ਦਾ ਹੀ,
ਹਾਂਜੀ।
ਪਰ ਬੀਟਲ ਹੈ ਨਹੀਂ ਉਹ।
ਹਾਂਜੀ।
ਉਹ ਕਹਿੰਦਾ ਮੈਂ ਤਾਂ ਇਹਨੂੰ ਅਸਲੀ ਸਮਝਦਾ ਬੀਟਲ, ਮੈਂ ਨਹੀਂ ਇਹਨੂੰ ਮਲੀਨ ਕਰ ਸਕਦਾ। ਆਹ ਗੱਲ ਹੈ
ਹਾਂਜੀ।
ਵੀ ਜੇ ਬੀਟਲ ਹੈ ਫਿਰ ਬੀਟਲ ਨੂੰ ਮੈਂ ਨਹੀਂ ਮਲੀਨ ਕਰਨਾ, ਮੈਂ ਨਹੀਂ ਗੱਲ ਇਹਨੂੰ ਨਾ ਮੈਂ ਨਹੀਂ ਦੁੱਧ ਇਹਨੂੰ ਗੱਲ
ਹਾਂ।
ਐਂ ਕਹਿ ਰਿਹਾ ਅਸਲ ਦੇ ਵਿੱਚ ਤਾਂ ਟਾਂਚ ਮਾਰ ਰਿਹਾ।
ਹੂੰ।
ਉਹ ਟਾਂਚ ਤਾਂ ਨਹੀਂ ਸਮਝ ਰਹੇ ਵੀ ਕੀ ਕਹਿ ਰਿਹਾ।
ਨਾ, ਉਹ ਸਾਰਿਆਂ ਨੂੰ ਹੀ ਇਹ ਉਹ ਇੱਕ ਲਾਈਨ ਨੇ ਹੀ ਉਹ ਕਰਤਾ।
ਹਾਂ ਬਸ ਆਏ
ਹੂੰ।
ਤੇ ਉਹਦੀ ਨਹੀਂ ਸਮਝ ਰਿਹਾ ਵੀ ਉਹ ਕੀ ਕਹਿ ਰਿਹਾ।
ਹਾਂਜੀ।
ਉਹ ਕਹਿੰਦਾ ਮੈਂ ਜਿੱਥੇ ਜਾਂਦਾ ਬੀਟਲ ਪਹਿਲਾਂ ਇਹਨਾਂ ਦਾ ਬੀਟਲ ਪਹਿਲਾਂ ਤੇ ਉਹ ਪਾਣੀ ਚੜਾਈ ਜਾਂਦੇ, ਪਹਿਲੇ ਦਾ ਖਿੱਜੀ ਪਾਣੀ ਜਿਹੜੇ ਉਹ ਚਲਾਈ ਜਾਂਦੇ ਨੇ।
ਹੂੰ।
ਮੈਂ ਤਾਂ ਕਹਿੰਦਾ ਗੱਲ ਨਹੀਂ, ਪਰ ਇਹ ਤਾਂ ਕਰੀ ਫਿਰਦੇ ਨੇ।
ਹੂੰ। ਹੂੰ।
ਇਹਨਾਂ ਦਾ ਬੀਟਲ ਵੀ ਬਲੀਦ ਹੈ, ਕਹਿਣ ਦਾ ਮਤਲਬ ਇਹ ਹੈ ਉਹਦਾ।
ਹੂੰ ਹੂੰ।
ਆਏ
ਠੀਕ ਹੈ ਜੀ।
ਤੇਰੀ ਗੱਲ ਕਹੀ। ਹਾਂ
ਠੀਕ ਹੈ ਜੀ, ਹੁਣ ਗੱਲ ਬਣੀ ਹੈ ਜੀ।
ਚਾਹੇ ਜੇ ਹੋ ਜਾਏ ਉਹਦਾ ਬੀਟਲ।
<laughs>